ਤੁਸੀਂ ਵੇਖ ਸਕਦੇ ਹੋ ਕਿੱਦਾਂ ਇਕੱਠੇ ਹੋਏ ਆ ਮੇਰੇ ਆਲੇ ਦੁਆਲੇ। ਸਾਰੇ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਵੀਡੀਓ ਮੈਂ ਬਣਾ ਰਹੀ ਹਾਂ, ਅੱਜ ਮਨ ਜਿਹੜਾ ਥੋੜ੍ਹਾ ਜਿਹਾ, ਥੋੜ੍ਹਾ ਨਹੀਂ ਬਹੁਤ ਜ਼ਿਆਦਾ ਦੁਖੀ ਆ, ਕਿਉਂਕਿ ਜਦੋਂ ਆਪਾਂ ਨੈੱਟ ਦੇ ਉੱਪਰ ਵੇਖਦੇ ਹਾਂ ਕਿ ਸਾਡੇ ਆਸੇ-ਪਾਸੇ ਕਿੰਨਾ ਜਿਹੜੇ ਹੜ੍ਹ ਪੀੜਤ ਨੇ ਭੈਣ ਭਰਾ, ਤੇ ਉਹਨਾਂ ਦਾ ਹਾਲਾਤ ਵੇਖ ਕੇ ਮਨ ਬਹੁਤ ਹੀ ਦੁਖਿਆ। ਜਿਹੜੇ ਬਜ਼ੁਰਗਾਂ ਦੇ ਹੰਝੂ ਆ ਤੇ ਛੋਟੇ ਛੋਟੇ ਬੱਚੇ ਆ, ਭੈਣ ਭਰਾ ਆ, ਇੰਨੀ ਤਕਲੀਫ ਵਿੱਚ ਵਾ। ਤੇ ਚਲੋ ਸੇਵਾ ਕਰਨ ਵਾਲੇ ਵੀ ਜਿਹੜੇ ਭੈਣ ਭਰਾ ਨੇ, ਉਹ ਵੀ ਅੱਗੇ ਵੱਧ ਕੇ ਬਹੁਤ ਸੇਵਾ ਕਰ ਰਹੇ ਨੇ। ਤੇ ਬਣਾਉਣ ਲੱਗੀ ਸੀਗੀ ਮੈਂ ਅਰਬੀ ਦੇ ਪੱਤਿਆਂ ਦਾ ਕੁਝ, ਲੇਕਿਨ ਮਨ ਰੁਕ ਗਿਆ। ਮਨ ਦੇ ਵਿੱਚ ਇਹ ਅਹਿਸਾਸ ਹੋ ਰਿਹਾ ਆ ਕਿ ਹੈ ਤਾਂ ਮੇਰਾ ਇਹ ਕੰਮ ਹੀ ਆ, ਚਲੋ ਮੈਂ ਕੁਕਿੰਗ ਦਾ ਕੰਮ ਸ਼ੁਰੂ ਕੀਤਾ ਆ ਤੇ ਤੁਸੀਂ ਸਾਰੇ ਬਹੁਤ ਪਿਆਰ ਦੇ ਰਹੇ ਹੋ, ਤੇ ਸਾਨੂੰ ਕਿਰਤ ਕਰਨੀ ਛੱਡਣੀ ਵੀ ਨਹੀਂ ਚਾਹੀਦੀ। ਕਿਰਤ ਜਿਹੜੀ ਆ ਸਾਨੂੰ ਕਰਨੀ ਹੀ ਚਾਹੀਦੀ ਆ। ਪਰ ਫਿਰ ਵੀ ਕਿਤੇ ਨਾ ਕਿਤੇ ਮਨ ਵਿੱਚ ਇਹ ਚੀਜ਼ ਆਈ ਆ ਕਿ ਮੈਂ ਅਰਬੀ ਦੇ ਪੱਤਿਆਂ ਦਾ ਕੁਝ ਬਣਾ ਰਹੀ ਸੀਗੀ ਤੇ ਮੈਂ ਕਿਹਾ ਜਿਹੜੇ ਭੈਣ ਭਰਾ ਵੀਡੀਓ ਵੇਖਣਗੇ, ਸੋਚਣਗੇ ਕਿ ਸ਼ਾਇਦ ਇਹਨੂੰ ਕਿਸੇ ਦੇ ਨਾਲ ਕੋਈ ਮਤਲਬ ਨਹੀਂ, ਆਪਣਾ ਬਸ ਰੈਸਪੀ ਬਣਾਉਣ 'ਤੇ ਲੱਗੀ ਹੋਈ ਆ। ਤੇ ਮਨ ਨਹੀਂ ਕੀਤਾ, ਸੱਚੀ ਗੱਲ ਆ ਕਿ ਮੇਰਾ ਮਨ ਨਹੀਂ ਕੀਤਾ ਕਿ ਮੈਂ ਕੁਛ ਬਣਾਵਾਂ। ਤੇ ਬਸ ਇਹੀ ਅਰਦਾਸ ਬੇਨਤੀ ਆ ਕਿ ਜਿਵੇਂ ਵੀ ਆ ਆਪਾਂ ਘਰਾਂ ਵਿੱਚ ਬੈਠੇ ਹਾਂ, ਜੇ ਸਾਡੇ ਕੋਲੋਂ ਪਹੁੰਚ ਨਹੀਂ ਕੀਤੀ ਜਾ ਰਹੀ, ਖਾਸ ਕਰਕੇ ਜਦੋਂ ਆਪਾਂ ਬਾਕੀਆਂ ਨੂੰ ਵੇਖਦੇ ਹਾਂ ਮਦਦ ਕਰਦੇ ਹਾਂ, ਤੇ ਆਪਣਾ ਵੀ ਮਨ ਕਰਦਾ ਕਿ ਅਸੀਂ ਵੀ ਪਹੁੰਚ ਕਰਕੇ ਜਿੰਨਾ ਹੋ ਸਕੇ ਤਿਲ ਫੁੱਲ ਆਪਾਂ ਹਾਜ਼ਰ ਕਰ ਸਕੀਏ ਆਪਣੇ ਭੈਣ ਭਰਾਵਾਂ ਵਾਸਤੇ। ਤੇ ਉਹਦੇ ਲਈ ਮੈਂ ਇਹੀ ਅਰਦਾਸ ਬੇਨਤੀ ਜੋਤ ਲਈ ਕਰਦੀ ਹਾਂ ਕਿ ਜਿਹੜੇ ਆਪਾਂ ਘਰਾਂ ਵਿੱਚ ਬੈਠੇ ਹੋਏ ਆ, ਉਹਨਾਂ ਵਾਸਤੇ ਸਿਮਰਨ ਤੇ ਵਾਹਿਗੁਰੂ ਜੀ ਅੱਗੇ ਅਰਦਾਸ ਬੇਨਤੀ ਪਾਠ ਕਰਕੇ ਤੇ ਸਲਾਮਤੀ ਜ਼ਰੂਰ ਅਸੀਂ ਮੰਗ ਸਕਦੇ ਹਾਂ। ਤੇ ਮਨ ਵਿੱਚ ਇਹ ਵੀ ਹੈਗਾ ਵਾ ਕਿ ਬਹੁਤ ਛੇਤੀ ਚਲੋ ਜੇ ਵਾਹਿਗੁਰੂ ਕਿਰਪਾ ਬਖਸ਼ਿਸ਼ ਕਰਨਗੇ, ਮੇਰੇ ਕੋਲੋਂ ਵੀ ਸੇਵਾ ਲੈਣਗੇ, ਤਾਂ ਅਸੀਂ ਵੀ ਜ਼ਰੂਰ ਹੈਲਪ ਕਰਨ ਲਈ ਅੱਗੇ ਉਤਰਾਂਗੇ। ਤੇ ਬਾਕੀ ਇਹ ਸਾਰਾ ਕੁਝ ਆਪ ਸਾਰਿਆਂ ਦੇ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਹੁੰਦਾ ਹੈ। ਜਦੋਂ ਕੁਝ ਆਪਾਂ ਮਿਹਨਤ ਕਰਦੇ ਹਾਂ, ਫਿਰ ਮਿਹਨਤ ਦਾ ਜਿਹੜਾ ਫਲ ਮਿਲਦਾ ਆ, ਤੇ ਆਪਣੇ ਕੋਲੋਂ ਪਹੁੰਚ ਹੁੰਦੀ ਹੈ ਤੇ ਫਿਰ ਹੀ ਆਪਾਂ ਦੂਜੇ ਤੀਕਰ ਜਿਹੜਾ ਵਾ ਪਹੁੰਚ ਸਕਦੇ ਹਾਂ। ਤੇ ਸਾਰਾ ਕੁਝ ਰਲ ਮਿਲ ਕੇ ਹੀ ਹੁੰਦਾ ਹੈ ਤੇ ਹੁੰਦਾ ਵੀ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਆ। ਮੇਰੀ ਕੋਸ਼ਿਸ਼ ਇਹੀ ਆ ਕਿ ਅੱਜ ਦੇ ਦਿਨ ਜਿਹੜਾ ਆ ਮੈਂ ਆਪਣਾ ਹੁਣ ਰਸੋਈ ਦਾ ਕੰਮ ਖਤਮ ਕਰਕੇ ਤੇ ਜਿੰਨਾ ਵੀ ਹੋ ਸਕਦਾ ਵਾ ਆਪਾਂ ਨਾਮ ਬੰਦਗੀ ਵਾਲੇ ਪਾਸੇ ਜਾ ਕੇ ਤੇ ਭੈਣ ਭਰਾਵਾਂ ਲਈ ਆਪਾਂ ਅਰਦਾਸ ਬੇਨਤੀ ਕਰੀਏ। ਤੇ ਤੁਸੀਂ ਵੀ ਸਾਰੇ ਜ਼ਰੂਰ ਕਰੋ ਆਪਣੇ ਘਰਾਂ ਵਿੱਚ ਬੈਠੇ ਹੋਏ। ਤੇ ਜੇ ਆਪਾਂ ਨਹੀਂ ਵੀ ਕਿਤੇ ਸਾਡੇ ਕੋਲੋਂ ਪਹੁੰਚ ਹੋ ਰਹੀ, ਅਸੀਂ ਨਹੀਂ ਕਿਤੇ, ਮਤਲਬ ਕਿ ਮਨ ਵਿੱਚ ਤੇ ਸਾਰਿਆਂ ਦੇ ਹੁੰਦਾ ਕਿ ਅਸੀਂ ਜਾ ਕੇ ਹੈਲਪ ਕਰੀਏ ਜਾਂ ਮਤਲਬ ਕਿ ਸਾਰਿਆਂ ਦਾ ਸਹਿਯੋਗ ਦਈਏ। ਜੇ ਮੰਨ ਲਓ ਕਿ ਸਾਡੇ ਕੋਲ ਨਹੀਂ ਪਹੁੰਚ ਹੋ ਰਹੀ ਤੇ ਆਪਾਂ ਇੰਨਾ ਕੁ ਜ਼ਰੂਰ ਕਰ ਸਕਦੇ ਹਾਂ ਕਿ ਥੋੜ੍ਹੇ ਪ੍ਰਸਾਦੇ, ਜਿੰਨਾ ਘਰਾਂ ਵਿੱਚ ਪਾਣੀ ਦਾ ਬਚਾਅ ਆ ਜਾਂ ਭੈਣ ਭਰਾ ਆਪਣੇ ਘਰਾਂ 'ਚ ਸੇਫ ਨੇ ਨਾ, ਤੇ ਥੋੜ੍ਹਾ ਆਟਾ ਜਿਹੜਾ ਵੱਧ ਰੋਟੀ ਪਾਣੀ ਘਰੇ ਬਣਾ ਕੇ ਤੇ ਜਿਹੜੇ ਗਲੀਆਂ ਵਿੱਚ ਵਿਚਾਰੇ ਕੁੱਤੇ ਜਿਹੜੇ ਘੁੰਮ ਰਹੇ ਆ ਤੇ ਪੰਛੀ ਆ, ਹੈ ਨਾ, ਉਹਨਾਂ ਨੂੰ ਆਪਾਂ ਚੋਗਾ ਜਿਹੜਾ ਚੌਲ ਹੋ ਗਏ, ਕਣਕ ਆਪਣੀ ਚੱਪ ਹੁੰਦੀ ਹੈ ਦਾਲ ਜਿਹੜੀ, ਇਹ ਮੂੰਗੀ ਦੀ ਦਾਲ, ਖਾਸ ਕਰਕੇ ਕਬੂਤਰ ਬਹੁਤ ਖਾ ਲੈਂਦੇ ਨੇ। ਤੇ ਆਪਾਂ ਉਹਨਾਂ ਛੋਟੀ ਛੋਟੀਆਂ ਜਿਹੜੀਆਂ ਹੈਲਪ ਜਿਹੜੀਆਂ ਪੰਛੀਆਂ ਵਾਸਤੇ, ਜਾਨਵਰਾਂ ਵਾਸਤੇ ਵੀ ਜ਼ਰੂਰ ਕਰਨੀ ਚਾਹੀਦੀ ਹੈ। ਤੇ ਇੰਨਾ ਕੁ ਵੀ ਤਾਂ ਅਸੀਂ ਕਰ ਹੀ ਸਕਦੇ ਘਰ ਬੈਠੇ, ਤੇ ਇੰਨਾ ਕੁ ਹੱਲਾ ਵੀ ਆਪਾਂ ਸਾਰੇ ਮਾਰ ਸਕਦੇ ਹਾਂ। ਕਿਸੇ ਵੇਲੇ ਆਪਣੇ ਮਨ 'ਚ ਖਿਆਲ ਨਹੀਂ ਹੁੰਦਾ, ਲੇਕਿਨ ਸਾਡੇ ਤੋਂ ਬਹੁਤ ਜ਼ਿਆਦਾ ਸਮਝਦਾਰ ਲੋਕ ਹੈਗੇ ਨੇ ਜਿਹੜੇ ਇਹ ਸਾਰਾ ਕੁਛ ਕਰਦੇ ਨੇ, ਪਰ ਜਿਨ੍ਹਾਂ ਦੇ ਮਨ ਵਿੱਚ ਨਹੀਂ ਵੀ ਵਿਚਾਰ ਹੁੰਦਾ ਤੇ ਉਹ ਜ਼ਰੂਰ ਇਹ ਕੰਮ ਕਰਨ ਕਿ ਆਪਾਂ ਪੰਛੀਆਂ ਨੂੰ ਤੇ ਉਹਨਾਂ ਦੀ ਹੈਲਪ ਵੀ ਕਰ ਸਕਦੇ ਹਾਂ, ਹੈ ਨਾ। ਵੈਸੇ ਦੇਣ ਵਾਲਾ ਤਾਂ ਪਰਮਾਤਮਾ ਹੀ ਆ, ਹਰ ਇੱਕ ਦਾ ਰਿਜ਼ਕ ਉਹਨੇ ਆਪ ਹੀ ਮਤਲਬ ਕਿ ਦੇਣਾ ਹੁੰਦਾ ਆ, ਸਾਰਾ ਕੁਛ ਪਹਿਲਾਂ ਹੀ ਲਿਖਿਆ ਹੁੰਦਾ, ਪਰ ਚਲੋ ਇਨਸਾਨੀਅਤ ਦੇ ਨਾਤੇ ਜਿੰਨਾ ਹੋ ਸਕਦਾ ਆਪਾਂ ਜ਼ਰੂਰ ਕਰੀਏ, ਹੈ ਨਾ। ਤੇ ਅੱਜ ਮੇਰੀ ਵੀਡੀਓ ਖਾਣੇ ਵਾਲੀ ਨਹੀਂ ਆਊਗੀ ਤੇ ਨਾ ਹੀ ਮੇਰਾ ਮਨ ਕੀਤਾ ਬਣਾਉਣ ਨੂੰ, ਮੈਂ ਤਿਆਰੀ ਵੈਸੇ ਕੀਤੀ ਹੋਈ ਸੀਗੀ। ਤੇ ਬਸ ਇਹੀ ਅਰਦਾਸ ਬੇਨਤੀ ਜੋਦੜੀ ਆ ਕਿ ਆਪਾਂ ਰਲ ਮਿਲ ਕੇ ਭੈਣ ਭਰਾ ਜਿੰਨੇ ਵੀ ਆ, ਘਰਾਂ ਵਿੱਚ ਵਾਧੂ ਦੀਆਂ ਗੱਲਾਂ ਕਰਨ ਦੇ ਬਜਾਏ ਜਾਂ ਟਾਈਮ ਪਾਸ ਆਪਾਂ, ਹੈ ਨਾ, ਕਿਸੇ ਵੇਲੇ ਐਵੇਂ ਹੀ ਕਰੀ ਜਾਂਦੇ ਹਾਂ, ਵਾਧੂ ਦੀ ਚਿੰਤਾ ਜਿਹੜੀ ਮਨ ਵਿੱਚ ਲਈ ਬਹਿੰਦੇ ਹਾਂ ਕਿ ਹਾਏ ਹੁਣ ਇੱਦਾਂ ਹੋ ਗਿਆ, ਇੱਦਾਂ ਹੋ ਗਿਆ, ਉਹ ਸਾਡੇ ਸੋਚਣ ਨਾਲ ਜਾਂ ਸਾਡੇ ਮਤਲਬ ਗੱਲਾਂ ਕਰਨ ਦੇ ਨਾਲ ਕੋਈ ਹੈਲਪ ਨਹੀਂ ਹੋਣੀ ਤੇ ਨਾ ਹੀ ਕੁਝ ਬਦਲਣਾ ਆ। ਬਦਲਣਾ ਤਾਂ ਆ ਜਦੋਂ ਆਪਾਂ ਇਮਾਨਦਾਰੀ ਦੇ ਨਾਲ ਬਸ ਆਪਣਾ ਖਾਣਾ ਖਾਧਾ ਤੇ ਘਰ ਦੇ ਕੰਮ ਨਿਪਟਾ ਲਏ ਆ। ਵੈਸੇ ਤਾਂ ਘਰ ਦੇ ਕੰਮ ਕਰਦਿਆਂ ਕਰਦਿਆਂ ਵੀ ਅਸੀਂ ਵਾਹਿਗੁਰੂ ਵਾਹਿਗੁਰੂ ਕਰ ਸਕਦੇ ਹਾਂ, ਹੈ ਨਾ। ਵੈਸੇ ਕੋਈ ਖਾਸ ਟਾਈਮ ਨਹੀਂ ਹੁੰਦਾ ਕਿ ਆਪਾਂ ਖਾਸ ਟਾਈਮ ਕੱਢ ਕੇ ਹੀ ਰੱਬ ਦਾ ਨਾਂ ਲੈਣਾ ਆ। ਤੇ ਕੰਮ ਕਰਦਿਆਂ ਵੀ ਸਿਮਰਨ ਕਰਦੇ ਜਾਓ, ਤੇ ਫਿਰ ਜਦੋਂ ਆਪਾਂ ਵਿਹਲੇ ਹੋ ਗਏ ਹਾਂ ਕੰਮ ਕਰਨ ਤੋਂ ਬਾਅਦ 'ਚ ਵੀ, ਤੇ ਜ਼ਰੂਰ ਸੁਖਮਨੀ ਸਾਹਿਬ ਦੇ ਪਾਠ ਆਪਣੇ ਘਰਾਂ ਵਿੱਚ ਕਰੋ ਤੇ ਅਰਦਾਸ ਬੇਨਤੀ ਕਰੋ, ਹੈ ਨਾ, ਸਾਰੇ ਰਲ ਕੇ ਕਿ ਜਿਹੜਾ ਵਾਹਿਗੁਰੂ ਜੀ ਇਹ ਸਮਾਂ ਆ ਬਹੁਤ ਭਿਆਨਕ ਚੱਲਣ ਡਿਆ ਆ, ਤੇ ਹੁਣ ਥੋੜ੍ਹੀ ਜਿਹੀ ਵਾਹਿਗੁਰੂ ਕਿਰਪਾ ਕਰੋ ਕਿ, ਹੈ ਨਾ, ਵਿਚਾਰੇ ਕਿੱਦਾਂ ਡੰਗਰ ਵੀ ਪਾਣੀ ਦੇ ਵਿੱਚ ਕਿੰਨਾ ਕਿੰਨਾ ਟਾਈਮ ਹੋ ਗਿਆ ਕਿਤੇ ਬਹਿ ਨਹੀਂ ਰਹੇ ਜਾਂ ਮਤਲਬ ਇੱਦਾਂ ਹੀ ਤਰਦੇ ਫਿਰਨ ਡੇ ਆ, ਕਈ ਤੇ ਆਪਣੇ ਬੱਝੇ ਹੋਏ ਕਿੱਲਿਆਂ 'ਤੇ ਹੀ ਖਲੋਤੇ ਹੋਏ, ਹੈ ਨਾ, ਘਰਾਂ ਦੇ ਵਿੱਚ। ਬੜਾ ਮਨ ਦੁਖੀ ਹੁੰਦਾ ਆ। ਮੈਂ ਇਹੀ ਅਰਦਾਸ ਬੇਨਤੀ ਕਰਨੀ ਚਾਹੁੰਦੀ ਹਾਂ ਕਿ ਆਪਾਂ ਸਾਰੇ ਰਲ ਮਿਲ ਕੇ ਤੇ ਵਾਹਿਗੁਰੂ ਦਾ ਸਿਮਰਨ ਕਰੀਏ ਤੇ ਚਲੋ ਜਿੰਨੀ ਹੋ ਸਕਦੀ ਆਪਾਂ ਘਰ ਬੈਠੇ ਜਿਹੜੇ ਤਰੀਕੇ ਨਾਲ ਹੈਲਪ ਕਰ ਸਕਦੇ ਹਾਂ ਜ਼ਰੂਰ ਕਰੀਏ। ਆਪਣੇ ਪਰਿਵਾਰ ਵਾਸਤੇ ਵੀ ਹੋ ਜਾਂਦਾ, ਪੂਰੇ ਸਰਬੱਤ ਦੇ ਭਲੇ ਵਾਸਤੇ ਵੀ ਹੋ ਜਾਂਦਾ ਆ। ਤੇ ਬਹੁਤ ਵਧੀਆ ਗੱਲ ਆ, ਬਹੁਤ ਸੰਗਤਾਂ ਜਾ ਰਹੀਆਂ ਵਾ, ਹੈ ਨਾ, ਤੇ ਵਾਹਿਗੁਰੂ ਕਿਰਪਾ ਕਰੇ ਉਹਨਾਂ ਤੇ ਵੀ, ਮਿਹਰ ਭਰਿਆ ਹੱਥ ਰੱਖੇ ਸਿਰ ਤੇ, ਸੇਵਾਵਾਂ ਲੈਣ ਜੋਗੇ ਕੀਤਾ ਉਹਨਾਂ ਨੂੰ। ਤੇ ਜਿਹੜੇ ਭੈਣ ਭਰਾ, ਹੈ ਨਾ, ਜਾ ਰਹੇ ਆ ਨਾ, ਤੇ ਵਾਹਿਗੁਰੂ ਕਿਰਪਾ ਕਰੇ ਕਿ ਉਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ। ਜਿੰਨੇ ਜ਼ਹਿਰੀਲੇ ਸੱਪ ਤੇ ਹੋਰ ਤਰੀਕੇ ਦੇ ਪਾਣੀ ਦੇ ਵਿੱਚ ਤੁਰੇ ਫਿਰ ਰਹੇ ਆ ਨਾ ਜੀਵ ਜੰਤੂ, ਤੇ ਉਹਨਾਂ ਤੋਂ ਬਚਾਅ ਹੋਵੇ ਸਾਰਿਆਂ ਦਾ, ਹੈ ਨਾ। ਤੇ ਮੈਂ ਵੀ ਸੋਚ ਰਹੀ ਸੀ ਕਿ ਮੈਂ ਵੀ ਉਹਨਾਂ ਤੀਕਰ ਪਹੁੰਚ ਕਰਾਂ ਤੇ ਮੈਂ ਉਹਨਾਂ ਦੇ ਨਾਲ ਜਾਵਾਂ। ਮੇਰਾ ਵੀ ਮਨ ਕਰਦਾ ਆ ਕਿ ਮੈਂ ਵੀ ਸੰਗਤਾਂ ਦੇ ਰੂਬਰੂ ਹੋਵਾਂ। ਬਾਕੀ ਸਾਡੇ ਵੀ ਦਿਨ ਰਾਤ ਹੁਣ ਥੋੜ੍ਹੀ ਜਿਹੀ ਬਾਰਿਸ਼ ਘਟੀ ਆ, ਬਾਹਰ ਦਾ ਵਿਊ ਐਵੇਂ ਦਾ ਆ ਕਿ ਲਗਾਤਾਰ ਹੀ ਜਿਹੜਾ ਆ ਮੀਂਹ ਪੈ ਰਿਹਾ ਆ, ਦਿਨ ਵੀ ਪੈਂਦਾ ਆ ਤੇ ਰਾਤ ਵੀ ਪੈਂਦਾ ਆ। ਬਾਕੀ ਸਾਡਾ ਜਿਹੜਾ ਇਲਾਕਾ ਥੋੜ੍ਹਾ ਉੱਚਾ ਆ ਤੇ ਬਿਆਸ ਦਰਿਆ ਵੈਸੇ ਲਾਗੇ ਸਾਡੇ ਲੱਗਦਾ ਆ, ਫਿਰ ਵੀ ਵਾਹਿਗੁਰੂ ਦੀ ਬਖਸ਼ਿਸ਼ ਆ ਕੇ ਠੀਕ ਠਾਕ ਆ ਸਾਰਾ ਕੁਝ। ਤੇ ਇਹ ਸਾਡਾ ਇੱਦਾਂ ਦਾ ਵਿਊ ਆ ਘਰ ਦਾ ਕਿ ਦਿਨ ਰਾਤ ਜਿਹੜੀ ਬਰਸਾਤ ਹੋ ਰਹੀ ਆ। ਹੁਣ ਥੋੜ੍ਹਾ ਜਿਹਾ ਮੌਸਮ ਜਿਹੜਾ ਉੱਚਾ ਹੋਇਆ ਆ। ਤੇ ਵਾਹਿਗੁਰੂ ਦੇ ਅੱਗੇ ਇਹੀ ਅਰਦਾਸ ਬੇਨਤੀ ਕਰਦੇ ਆ ਕਿ ਸਾਰਿਆਂ ਦੇ ਘਰਾਂ ਦੇ ਵਿੱਚੋਂ ਪਾਣੀ ਜਿਹੜਾ ਵਾ ਪਰਮਾਤਮਾ ਜਿਹੜਾ ਹੌਲੀ ਹੌਲੀ ਸਟੇਬਲ ਕਰ ਦੇ, ਸਾਰਾ ਕੁਛ ਵਧੀਆ ਹੋ ਜੇ। ਜ਼ਰੂਰਤ ਤੇ ਕਾਫੀ ਅਜੇ ਅੱਗੇ ਜਾ ਕੇ ਪੈਣੀ ਆ। ਤੇ ਉਹਨਾਂ ਭੈਣ ਭਰਾਵਾਂ ਦੇ ਜਿਹੜੇ ਹੌਸਲੇ ਆ ਵਾਹਿਗੁਰੂ ਜੀ ਵੱਡੇ ਕਰਨ, ਸਿਦਕ ਬਖਸ਼ਣ, ਕਿਉਂਕਿ ਇਹ ਪੰਜਾਬ ਦੇ ਵਿੱਚ ਆਪਾਂ ਸਾਰਿਆਂ ਨੂੰ ਵਾਹਿਗੁਰੂ ਨੇ ਇੱਦਾਂ ਦੀ ਗੁੜ੍ਹਤੀ ਦਿੱਤੀ ਹੈ ਕਿ ਜਿਉਂ ਜਿਉਂ ਆਪਾਂ ਡਿੱਗਦੇ ਹਾਂ ਤੇ ਤਿਉਂ ਤਿਉਂ ਸਾਨੂੰ ਉੱਤੇ ਉੱਠਣ ਦਾ ਜਿਹੜਾ ਬਲ ਜਿਹੜਾ ਆ ਮਿਲਦਾ ਆ। ਜਿੰਨੇ ਵੀ ਸਾਡੀ ਜ਼ਿੰਦਗੀ ਵਿੱਚ ਦੁੱਖ ਆਉਂਦੇ ਆ ਨਾ, ਉਹਨਾਂ ਦੁੱਖਾਂ ਨੂੰ ਆਪਾਂ ਦੁੱਖ ਨਾ ਮੰਨ ਕੇ ਤੇ ਇੱਕ ਵਾਹਿਗੁਰੂ ਦੀ ਕੀ ਕਹਿੰਦੇ ਹੁੰਦੇ ਆ ਕਿ ਕੁਦਰਤ ਦਾ ਜੋ ਵੀ ਇਸ ਟਾਈਮ ਹੋ ਰਿਹਾ ਆ, ਕਹਿ ਸਕਦੇ ਕਿ ਕੁਦਰਤ ਜਿਹੜੀ ਕਰੋਪੀ ਦੇ ਵਿੱਚ ਆ ਰਹੀ ਆ, ਜਿਹੜੇ ਆਪਾਂ ਕੁਦਰਤ ਦੇ ਨਾਲ ਨਾਲ ਛੇੜਛਾੜ ਕਰਦੇ ਆ ਨਾ ਜਦੋਂ, ਤੇ ਫਿਰ ਉਹ ਆਪਣਾ ਜਿਹੜਾ ਅਹਿਸਾਸ ਦਿਵਾਉਂਦੀ ਆ, ਹੈ ਨਾ। ਤੇ ਬੜਾ ਹੀ ਸੰਸਾਰ ਦੇ ਵਿੱਚ ਸਿਸਟਮ ਜਿਹੜਾ ਅਜੀਬ ਜਿਹਾ ਹੋ ਗਿਆ ਆ। ਤੇ ਹੋਣਾ ਸਾਰਾ ਕੁਝ ਤਾਂ ਹੀ ਸਹੀ ਹੈ ਜਦੋਂ ਆਪਾਂ ਸਿਮਰਨ ਕਰਾਂਗੇ, ਰੱਬ ਰੱਬ ਕਰਾਂਗੇ, ਇਮਾਨਦਾਰੀ ਦੇ ਨਾਲ ਕੰਮ ਕਰਾਂਗੇ, ਇਮਾਨਦਾਰੀ ਦੇ ਨਾਲ ਹਰ ਇੱਕ ਦੇ ਨਾਲ ਸਲੂਕ ਕਰਾਂਗੇ। ਤੇ ਵਾਹਿਗੁਰੂ ਕਿਰਪਾ ਕਰੇ ਕਿ ਸਾਰਿਆਂ ਨੂੰ ਹੀ ਇੰਨੀ ਕੁ ਹਿੰਮਤ ਬਖਸ਼ੇ ਕਿ ਸਾਰੇ ਦੁਬਾਰਾ ਉੱਠ ਖੜ੍ਹੇ ਹੋਣ। ਤੇ ਆਪਾਂ ਜੇ ਆਪਣੀ ਜ਼ਿੰਦਗੀ ਦੀ ਗੱਲ ਕਰੀਏ ਤੇ ਕਾਫੀ ਦੁੱਖ ਵੇਖੇ ਆਪਣੀ ਜ਼ਿੰਦਗੀ ਦੇ ਵਿੱਚ, ਉਹਨਾਂ ਦੁੱਖਾਂ ਤੋਂ ਉੱਪਰ ਉੱਠ ਕੇ ਤੇ ਸਾਨੂੰ ਜਿਹੜੀ ਇੱਕ ਅਲੱਗ ਜ਼ਿੰਦਗੀ ਮਿਲਦੀ ਹੈ, ਫਿਰ ਉਹ ਇਸ ਤਰ੍ਹਾਂ ਦੀ ਮਿਲਦੀ ਹੈ ਕਿ ਅਸੀਂ ਹੋਰ ਪਰਮਾਤਮਾ ਦੇ ਨਾਲ ਜੁੜਦੇ ਹਾਂ। ਤੇ ਜਿਉਂ ਜਿਉਂ ਪਰਮਾਤਮਾ ਦੇ ਨਾਲ ਜੁੜਦੇ ਹਾਂ, ਸਾਡੇ ਅੰਦਰ ਜਿਹੜੀ ਹਿੰਮਤ ਜਿਹੜੀ ਪੈਦਾ ਹੁੰਦੀ ਆ, ਇੱਕ ਤਾਂ ਅਸੀਂ ਅਧਿਆਤਮਿਕ ਦੇ ਤੌਰ 'ਤੇ ਵਾਹਿਗੁਰੂ ਦੇ ਨਾਲ ਜੁੜ ਜਾਂਦੇ ਹਾਂ ਤੇ ਦੂਜਾ ਸਾਡੇ ਵਿੱਚ ਜਿਹੜੀ ਇੰਨੀ ਐਨਰਜੀ ਵਾਹਿਗੁਰੂ ਭਰ ਦਿੰਦੇ ਆ ਕਿ ਆਪਾਂ ਆਪਣੇ ਕੰਮ ਨੂੰ ਲੈ ਕੇ ਹੋਰ ਅੱਗੇ ਵੱਧਦੇ ਹਾਂ। ਤੇ ਸਾਰੇ ਭੈਣ ਭਰਾਵਾਂ ਨੇ ਵਧਣਾ ਵੀ ਆ, ਫਿਰ ਦੁਬਾਰਾ ਪ੍ਰਫੁੱਲਿਤ ਹੋਣਾ ਆ, ਵਧੀਆ ਤਰੀਕੇ ਦੇ ਨਾਲ ਪੰਜਾਬ ਖੁਸ਼ਹਾਲ ਹੋ ਜਾਣਾ ਵਾ। ਘਬਰਾਉਣ ਦੀ ਲੋੜ ਨਹੀਂ, ਸਾਰੇ ਇੱਕ ਦੂਜੇ ਦੇ ਨਾਲ ਬੜਾ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇ ਰਹੇ ਆ। ਘਰਾਂ ਵਿੱਚ ਬੈਠੇ ਹੋਏ ਆਪਾਂ ਹੋਰ ਨਹੀਂ ਕੁਛ ਤੇ ਆਪਾਂ ਜਿਹੜੇ ਪੰਛੀ ਆ ਨਾ, ਇਹਨਾਂ ਦੀ ਹੈਲਪ ਜ਼ਰੂਰ ਕਰ ਸਕਦੇ ਹਾਂ। ਤੁਸੀਂ ਵੇਖ ਸਕਦੇ ਹੋ ਕਿੱਦਾਂ ਇਕੱਠੇ ਹੋਏ ਆ ਮੇਰੇ ਆਲੇ ਦੁਆਲੇ। ਕੱਲ੍ਹ ਥਾਲੀ ਭਰ ਕੇ ਪੂਰੀ ਰੱਖੀ ਸੀਗੀ ਚੌਲਾਂ ਦੀ, ਤੇ ਸਾਰੇ ਵਿਚਾਰੇ ਹੌਲੀ ਹੌਲੀ ਕਰਕੇ ਤੇ ਖਾ ਗਏ ਆ। ਜਿੰਨੀ ਵੀ ਹੋ ਸਕਦੀ ਆ ਆਪਾਂ ਛੋਟੀ ਛੋਟੀਆਂ ਕੋਸ਼ਿਸ਼ਾਂ ਕਰਕੇ ਤੇ ਪੰਛੀਆਂ ਦੀ ਲਾ ਲਓ ਜਾਂ ਜਿਹੜੇ ਵਿਚਾਰੇ ਅਵਾਰਾ ਹਨਾ, ਕੁੱਤੇ ਤੁਰੇ ਫਿਰਨ ਡੇ ਗਲੀਆਂ ਵਿੱਚ, ਠੰਡ ਦੇ ਨਾਲ ਬੜਾ ਹੀ ਵਿਚਾਰਾ ਕੰਬਣ ਡੇ ਆ। ਤੇ ਆਪਾਂ ਜ਼ਰੂਰ ਉਹਨਾਂ ਵਾਸਤੇ ਥੋੜ੍ਹਾ ਥੋੜ੍ਹਾ ਕੁਝ ਕਰਕੇ ਤੇ ਘਰ ਬੈਠੇ ਛੋਟੀ ਛੋਟੀ ਜਿਹੜੀ ਇੱਦਾਂ ਦੀ ਹੈਲਪ ਕਰ ਸਕਦੇ ਹਨਾ, ਤੇ ਸਾਰਿਆਂ ਨੂੰ ਜ਼ਰੂਰ ਕਰਨੀ ਚਾਹੀਦੀ ਹੈ। ਹੁਣ ਤੁਸੀਂ ਇੱਧਰ ਨੂੰ ਮੈਂ ਕੈਮਰਾ ਘੁਮਾ ਕੇ ਦਿਖਾਉਂਦੀ ਹਾਂ ਆਪਣਾ ਕਿ ਕਿੱਦਾਂ ਵਿਚਾਰੇ ਵੇਟ ਕਰਨ ਡੇ ਆ, ਐਨ ਭਰਿਆ ਪਿਆ ਬਨੇਰਾ, ਅਮਰੂਦ ਸਾਡੇ ਦਾ ਬੂਟਾ ਆ, ਤੇ ਸਾਰੇ ਚਹਿਕਣ ਡੇ ਪੰਛੀ ਹਨਾ। ਜਦੋਂ ਉਹਨਾਂ ਨੂੰ ਇੱਦਾਂ ਖਾਣਾ ਮਿਲੂ ਤਾਂ ਕਿੰਨੀਆਂ ਵਿਚਾਰੇ ਅਸੀਸਾਂ ਦੇਣਗੇ। ਦੇਣ ਵਾਲਾ ਤੇ ਵਾਹਿਗੁਰੂ ਪਰਮਾਤਮਾ ਹੀ ਆ, ਪਰ ਚਲੋ ਆਪਾਂ ਇਨਸਾਨੀਅਤ ਦੇ ਨਾਤੇ ਸਾਡਾ ਵੀ ਥੋੜ੍ਹਾ ਬਹੁਤਾ ਕੋਈ ਫਰਜ਼ ਬਣਦਾ ਆ। ਤੇ ਹੁਣ ਆਪਾਂ ਉਹਨਾਂ ਨੂੰ ਖਾ ਲੈਣ ਦਿੰਦੇ, ਹੁਣ ਉਹਨਾਂ ਨੇ ਆਉਣਾ ਆ ਤੇ ਆਰਾਮ ਨਾਲ ਮਿੰਟੋ ਮਿੰਟੀ ਥਾਲੀ ਜਿਹੜੀ ਸਾਰੀ ਵਿਹਲੀ ਹੋ ਜਾਣੀ ਆ। ਤੇ ਬਾਕੀ ਆਪਾਂ ਜਾ ਰਹੇ ਆ ਫਿਰ ਹੁਣ ਮਠੋਲੇ, ਕਿਉਂਕਿ ਉੱਥੇ ਵੀ ਆਪਾਂ ਜਾ ਕੇ ਤੇ ਥੋੜ੍ਹੀ ਗੱਲਬਾਤ ਉਹਨਾਂ ਦੇ ਨਾਲ, ਭਾਬੀ ਜੀ ਨਾਲ ਕਰਕੇ, ਹੋ ਸਕੇ ਤਾਂ ਆਪਾਂ ਜ਼ਰੂਰ ਘਰੋਂ ਬਾਹਰ ਨਿਕਲ ਕੇ ਤੇ ਬਿਨਾਂ ਵੀਡੀਓ ਪਾਏ ਆਪਾਂ, ਮਤਲਬ ਇਹ ਨਹੀਂ ਕਿ ਵੀਡੀਓ ਪਾਵਾਂਗੇ ਪਹਿਲਾਂ, ਬਿਨਾਂ ਵੀਡੀਓ ਪਾਏ ਛੋਟੇ ਛੋਟੇ ਲਾਗੇ ਲਾਗੇ ਪਿੰਡਾਂ ਵਿੱਚ ਜਿਹੜੇ ਹਨਾ ਬੈਠੇ ਹੁੰਦੇ ਆ ਸੜਕਾਂ ਦੇ ਕਿਨਾਰੇ, ਸਾਡੇ ਆਣ ਕੇ ਭਾਂਡੇ ਜਿਹੜੇ ਕਹਿੰਦੇ ਕਲੀ ਕਰਾ ਲਓ ਜਾਂ ਛੋਟੀ ਛੋਟੀਆਂ ਚੀਜ਼ਾਂ ਬਣਾਉਂਦੇ ਆ, ਉਹਨਾਂ ਨੇ ਤਰਪਾਲਾਂ ਪਾਈਆਂ ਹੋਈਆਂ ਵਾ ਤੇ ਉਹਨਾਂ ਵੇਲੇ ਪਾਣੀ ਨਹੀਂ ਵੈਸੇ ਉਹਨਾਂ ਦੇ ਆਇਆ ਜਿੱਦਾਂ ਹੜ੍ਹਾਂ ਵਾਂਗੂ, ਲੇਕਿਨ ਫਿਰ ਵੀ ਬਰਸਾਤ ਦਾ ਕਰਕੇ ਬੜਾ ਔਖਾ ਹੋਇਆ ਪਿਆ। ਤੇ ਕੋਸ਼ਿਸ਼ ਕਰਾਂਗੇ ਕਿ ਆਪਾਂ ਜਿੰਨਾ ਵੀ ਹੋ ਸਕੇ ਤੇ ਨਾਲ ਉਹਨਾਂ ਦੇ ਜਾ ਕੇ ਤੇ ਉਹਨਾਂ ਦੀ ਹੈਲਪ ਕਰ ਸਕੀਏ। ਹੁਣ ਤੁਸੀਂ ਵੇਖਿਓ, ਆਸਤੇ ਆਸਤੇ ਇਹਨਾਂ ਵਿਚਾਰਿਆਂ ਨੇ ਹੌਲੀ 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 ਸਾਰਾ ਆਪਣਾ ਭੋਜਨ ਜਿਹੜਾ ਇਕੱਠਾ ਕਰੀ ਜਾਣਾ ਆ। ਤੇ ਅਜੇ ਸਾਡੇ ਕੋਲ ਨਾ ਆਪਾਂ ਵੀਡੀਓ ਸ਼ੂਟ ਕਰਨ ਦੇ ਕਰਕੇ ਥੋੜ੍ਹਾ ਥੋੜ੍ਹਾ ਨਾ ਇਹਨਾਂ ਦੇ ਮਨ ਅੰਦਰ ਡਰ ਵੀ ਹੈਗਾ ਆ, ਪਰ ਜਿਉਂ ਜਿਉਂ ਆਪਾਂ ਰੋਜ਼ ਦੇ ਰੋਜ਼ ਇੱਦਾਂ ਖਾਣਾ ਪਾਉਂਦੇ ਇਹਨਾਂ ਨੂੰ, ਫਿਰ ਇਹ ਪਿਆਰ ਵੀ ਬੜਾ ਦਿਖਾਉਂਦੇ ਆ, ਫਿਰ ਹੌਲੀ ਹੌਲੀ ਡਰਨਾ ਜਿਹੜਾ ਘੱਟ ਕਰ ਦਿੰਦੇ ਆ ਤੇ ਲਾਗੇ ਆਉਣਾ ਸ਼ੁਰੂ ਕਰ ਦਿੰਦੇ ਆ। ਮੈਂ ਨਾ ਆਪਣੇ ਦੱਸਦੀ ਆ ਕਿ ਇੱਕ ਕਾਂ ਸੀਗਾ ਤੇ ਮੇਰੇ ਨਾ ਕਮਰੇ ਵਾਲੀ ਖਿੜਕੀ ਤੇ ਉਹਦੇ ਨਾਲ ਕਰਕੇ ਪੈਲੀ ਸੀ, ਵੈਸੇ ਉਦੋਂ ਮੀਂਹ ਨਹੀਂ ਪੈਂਦਾ ਹੈਗਾ, ਤੇ ਕਿਸੇ ਨੇ ਨਾ ਇੱਦਾਂ ਵੀ ਮਤਲਬ ਕੁਛ ਸੁੱਟਿਆ ਹੋਊਗਾ ਖਾਣ ਨੂੰ, ਤੇ ਮੈਂ ਅਚਾਨਕ ਵੇਖਣ ਡਈ, ਉਹਨੇ ਕਾਂ ਨੇ ਕੀ ਕੀਤਾ ਕਿ ਉਹ ਮਖਾਣੇ ਸੀਗੇ, ਚਿੱਟੇ ਰੰਗ ਦੇ ਮਖਾਣੇ ਹੁੰਦੇ ਨਾ, ਉਹ ਆਪਣੀ ਚੁੰਝ ਵਿੱਚ ਅੜਾਏ ਤੇ ਉਹਨੇ ਅੜਾਏ ਤੇ ਇੱਦਾਂ ਪਹਿਲਾਂ ਖਾ ਲਿਆ ਤੇ ਦੋ ਤਿੰਨ ਮਖਾਣੇ ਹੋਣੇ ਆ ਜਿਹੜੇ ਉਹਨੇ ਇਕੱਠੇ ਕੀਤੇ। ਤੇ ਮੈਂ ਬੜੀ ਹੈਰਾਨ ਹੋਈ, ਉਹਨੇ ਇੱਦਾਂ ਮਿੱਟੀ ਦੀ ਜਿਹੜੀ ਏਡੀ ਹਰੀ ਢੀਮ ਸੀ ਨਾ, ਆਪਣੀ ਚੁੰਝ ਦੇ ਨਾਲ ਪਰੇ ਕਰਕੇ ਨਾ ਤੇ ਉਹਦੇ ਵਿੱਚ ਇੱਦਾਂ ਦੱਬ ਕੇ ਤੇ ਉੱਤੇ ਇੱਦਾਂ ਚੁੰਝ ਦੇ ਨਾਲ ਮਿੱਟੀ ਪਾ ਦਿੱਤੀ। ਤੇ ਸੱਚੀ ਮੈਨੂੰ ਉਦੋਂ ਇੰਨਾ ਹੋਇਆ ਕਿ ਇਹਨਾਂ ਨੂੰ ਵੀ ਹਨਾ ਆਪਣਾ ਭੋਜਨ ਸਟੋਰ ਕਰਨ ਦੀ ਸਮਤਾ ਜਿਹੜੀ ਹੈਗੀ ਆ ਕਿ ਮੈਂ ਫਿਰ ਇੱਥੋਂ ਆ ਕੇ ਖਾ ਲੂੰਗਾ ਆਪਣਾ ਵਾਪਸ। ਤੇ ਚਲੋ ਸਾਰਿਆਂ ਨੂੰ ਆਪੋ ਆਪਣਾ ਫਿਕਰ ਆ, ਭਾਵੇਂ ਕਿਸੇ ਵੀ ਜੂਨ ਦੇ ਵਿੱਚ ਹੈਗੇ ਆ। ਤੇ ਜਦੋਂ ਆਪਾਂ ਬੜੀ ਬਰੀਕੀ ਦੇ ਨਾਲ ਇਹਨਾਂ ਨੂੰ ਵੇਖਦੇ ਆ ਨਾ, ਅਹਿਸਾਸ ਕਰਦੇ ਆ ਕਿ ਪਰਮਾਤਮਾ ਤੇ ਕਣ ਕਣ ਦੇ ਵਿੱਚ ਵਸਿਆ ਹੋਇਆ ਆ, ਤੇ ਸੱਚੀ ਮਨ ਨੂੰ ਬੜਾ ਸਕੂਨ ਮਿਲਦਾ ਮਨ ਨੂੰ। ਤੇ ਹੈ ਤੇ ਦੁੱਖ ਦੀ ਘੜੀ ਆ, ਤੇ ਬਾਕੀ ਚਲੋ ਆਪਾਂ ਰਲ ਮਿਲ ਕੇ ਇੱਕ ਦੂਜੇ ਦਾ ਸਾਥ ਦਈਏ ਤੇ ਵਾਹਿਗੁਰੂ ਸਾਰਿਆਂ ਤੇ ਕਿਰਪਾ ਬਖਸ਼ਿਸ਼ ਬਣਾਈ ਰੱਖਣ। ਆਹ ਜਿਹੜੀਆਂ ਚਿੜੀਆਂ ਕਦੀ ਅਸੀਂ ਵੇਖੀਆਂ ਵੀ ਨਹੀਂ ਸੀ ਵਿਚਾਰੀਆਂ, ਪਤਾ ਨਹੀਂ ਕਦੋਂ ਦੀਆਂ ਅਲੋਪ ਹੋਈਆਂ ਸੀਗੀਆਂ, ਹੁਣ ਇਹ ਵੀ ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਤੇ ਇੱਦਾਂ ਘਰੇ ਖਾਣਾ ਖਾਣ ਆਉਂਦੀਆਂ ਵਾ। ਤੇ ਜਦੋਂ ਇੱਦਾਂ ਵਿਚਾਰੀਆਂ ਆਪਣੀ ਆਵਾਜ਼ ਦਿੰਦੀਆਂ ਵਾ ਤੇ ਬੜਾ ਮਨ ਨੂੰ ਚੰਗਾ ਲੱਗਦਾ। ਵੈਸੇ ਸਮਝ ਨਹੀਂ ਸਾਨੂੰ ਵੈਸੇ ਆਉਂਦੀ ਕਿ ਕੀ ਕਹਿਣਾ ਚਾਹੁੰਦੀਆਂ ਵਾ, ਲੇਕਿਨ ਫਿਰ ਵੀ ਚਲੋ ਕਿਤੇ ਨਾ ਕਿਤੇ ਅਹਿਸਾਸ ਹੁੰਦਾ ਕਿ ਖਾਣੇ ਦੀ ਭਾਲ ਵਿੱਚ ਹੀ ਤੁਰੀਆਂ ਫਿਰਨ ਡਈਆਂ ਵਾ। ਲਗਾਤਾਰ ਮੀਂਹ ਪੈਣ ਦੇ ਨਾਲ ਇਹਨਾਂ ਦੇ ਆਲ੍ਹਣੇ, ਇਹਨਾਂ ਦੇ ਘਰ ਜਿਹੜੇ ਆ ਕਿ ਉਹ ਤੁਹਾਨੂੰ ਪਤਾ ਹੀ ਆ ਕਿ ਹਨਾ ਵਿਚਾਰਿਆਂ ਦੇ ਬੱਚੇ ਵੀ ਡਿੱਗ ਗਏ ਆ। ਮੈਂ ਇੱਧਰ ਆਪਣੇ ਮੁੰਦੀ ਵੱਲ ਗੇੜਾ ਮਾਰਨ ਗਈ ਸੀ ਤੇ ਟਾਹਲੀ ਦੇ ਉੱਪਰ ਗਿਲਹਰੀ ਜਿਹੜੀ ਹੁੰਦੀ ਆ, ਆਪਣਾ ਗਾਲੜ ਜਿਹਨੂੰ ਕਹਿੰਦੇ ਆ, ਉਹਨਾਂ ਦੇ ਬੱਚੇ ਵਿਚਾਰੇ ਉੱਤੋਂ ਡਿੱਗੇ, ਬੜਾ ਮਨ ਨੂੰ ਦੁੱਖ ਹੋਇਆ। ਤੇ ਫਿਰ ਮੈਂ ਇਹ ਵੀ ਚੀਜ਼ ਨੋਟ ਕੀਤੀ ਕਿ ਜਦੋਂ ਸਾਥੀ ਕਹਿੰਦੇ ਸੀ ਕਿ ਇੱਕ ਦੂਜੇ ਦੇ ਹੱਥਾਂ 'ਚੋਂ ਭੋਜਨ ਖੋਹਣ ਵਾਲੀ ਗੱਲ ਹੋ ਜਾਂਦੀ ਆ ਤੇ ਇੱਕ ਦੂਜੇ ਨੂੰ ਖਾਣ 'ਤੇ ਨਿਰਭਰ ਹੋ ਜਾਂਦੇ ਆ ਆਪੋ ਆਪਣਾ ਪੇਟ ਭਰਨ ਲਈ। ਮੈਂ ਨਾ ਵੈਸੇ ਅਕਸਰ ਰੋਜ਼ ਉੱਥੇ ਜਾਂਦੀ ਹਾਂ ਤੇ ਜਾ ਕੇ ਥੋੜ੍ਹਾ ਟਾਈਮ ਰੁੱਖਾਂ ਦੇ ਲਾਗੇ ਜਾ ਕੇ ਬਹਿੰਦੀ ਹਾਂ। ਮੈਂ ਵੇਖਿਆ ਕਿ ਇੱਦਾਂ ਗਾਲੜ ਟਾਹਲੀ ਤੋਂ ਉਤਰਿਆ ਤੇ ਭੱਜਿਆ ਜਾਣ ਡਿਆ, ਦੋ ਕੁੱਤੇ ਇੰਨੀ ਸਪੀਡ 'ਚ ਆਏ ਉਹਦਾ ਸ਼ਿਕਾਰ ਕਰਨ ਵਾਸਤੇ, ਪਰ ਉਹ ਫੁਰਤੀ ਦੇ ਨਾਲ ਜਿਹੜਾ ਆਪਣਾ ਟਾਹਲੀ 'ਤੇ ਚੜ੍ਹ ਕੇ ਆਪਣੀ ਜਾਨ ਬਚਾ ਲਈ। ਉਦੋਂ ਫਿਰ ਮੈਂ ਬਹਿ ਕੇ ਬੜਾ ਵਿਚਾਰ ਕੀਤਾ, ਵਾਹਿਗੁਰੂ ਵਾਹਿਗੁਰੂ ਕੀਤਾ ਕਿ ਹੇ ਸੱਚੇ ਸਤਿਗੁਰੂ ਜੀ, ਕਿੱਦਾਂ ਦੀ ਤੇਰੀ ਲੀਲਾ ਹੈ ਨਾ, ਇੱਕ ਦੂਜੇ ਨੂੰ ਖਾ ਕੇ ਆਪਣਾ ਪੇਟ ਭਰਨ ਬਾਰੇ ਕਿੰਨੀ ਭੁੱਖ ਹੋਊ ਉਹਨਾਂ ਕੁੱਤਿਆਂ ਵਿੱਚ ਵੀ, ਜਾਂ ਉਹਨੇ ਵਿਚਾਰੇ ਨੇ ਆਪਣੀ ਜਾਨ ਬਚਾ ਲਈ ਤੇ ਬੜੀ ਉਹਨਾਂ ਨੇ ਸਪੀਡ ਦੇ ਨਾਲ ਉਹਦੇ 'ਤੇ ਵਾਰ ਕੀਤਾ। ਤੇ ਫਿਰ ਜਦੋਂ ਇੱਦਾਂ ਵੇਖੀਦਾ ਵਾ, ਫਿਰ ਆਖੀਦਾ ਕਿ ਅਸੀਂ ਤੇ ਇਨਸਾਨ ਵਾਂ ਤੇ ਅਸੀਂ ਫਿਰ ਵੀ ਕਦੀ ਨਾ ਕਦੀ ਪਸ਼ੂਆਂ ਵਾਂਗੂ ਵਿਵਹਾਰ ਕਰਦੇ ਹੈ ਨਾ, ਬਸ ਖਾ ਲਿਆ, ਸੌਂ ਲਿਆ, ਖਾ ਲਿਆ, ਸੌਂ ਲਿਆ, ਜਾਂ ਆਪਣੇ ਘਰ ਦੇ ਕੰਮ ਨਿਪਟਾ ਲਏ। ਜੇ ਆਪਾਂ ਡੂੰਘਾਈ ਦੇ ਨਾਲ ਸੋਚੀਏ ਤੇ ਇਹਦੇ 'ਤੇ ਸਾਨੂੰ ਨਿਰਭਰ ਨਹੀਂ ਰਹਿਣਾ ਚਾਹੀਦਾ। ਕੰਮ ਕਾਜ ਕਰਦਿਆਂ ਕਰਦਿਆਂ ਸਿਮਰਨ ਕਰੋ, ਵਾਹਿਗੁਰੂ ਦੇ ਨਾਲ ਜੁੜੋ ਤੇ ਪਰਮਾਤਮਾ ਦਾ ਨਾਂ ਲਓ। ਤੇ ਆਪਾਂ ਹਨਾ ਵੇਖ, ਹਾਏ ਹਾਏ ਚੋਗਾ ਪਾਉਣ ਡਈ ਨਾ ਮੂੰਹ ਵਿੱਚ, ਵੇਖ ਕਿੰਨਾ ਪਿਆਰ ਵਾ, ਇੱਕ ਦੂਜੇ ਦੇ ਮੂੰਹ ਦੇ ਵਿੱਚ ਚੋਗਾ ਪਾਉਣ ਡਈਆਂ ਚਿੜੀਆਂ। ਜੇ ਆਪਾਂ ਹਨਾ ਇਹ ਚੀਜ਼ਾਂ ਨਾ ਵੇਖਦੇ ਤੇ ਆਪਣੇ ਕੰਮਾਂ ਵਿੱਚ ਮਸਰੂਫ ਰਹਿੰਦੇ ਤੇ ਕਦੀ ਵੇਖਦੇ ਆਪਾਂ ਨੂੰ ਧਿਆਨ ਵੀ ਨਹੀਂ ਦਿੱਤਾ ਕਦੀ ਇਹਨਾਂ ਵੱਲ ਹਨਾ। ਹੁਣ ਸਮਾਂ ਇਦਾਂ ਦਾ ਆਇਆ ਵੇਖ, ਤੇ ਉਹਨੇ ਮੂੰਹ ਅੱਡਿਆ ਬੋਟ ਨੇ, ਉਹ ਛੋਟਾ ਛੋਟਾ ਚੋਗਾ ਤੋੜ ਕੇ ਤੇ ਉਹਦੇ ਮੂੰਹ ਦੇ ਵਿੱਚ ਪਾ ਰਹੀ ਹੈ ਨਾ। ਹਾਂ, ਬਿਲਕੁਲ ਲਾਗੋਂ ਵੀਡੀਓ ਸ਼ੂਟ ਕਰਕੇ ਦਿਖਾ।
ਉਹਨੇ ਉੱਡ ਜਾਣਾ।
ਨਹੀਂ ਉੱਡਦੇ, ਦਿਖਾ ਨਾ ਬਿਲਕੁਲ ਲਾਗੋਂ। ਵੇਖ ਕਿੰਨਾ ਹੈ, ਕਿੰਨਾ ਆਪਸ ਵਿੱਚ ਇਹਨਾਂ ਦਾ ਹੈਗਾ। ਉੱਡ ਗਏ।
ਉੱਡ ਗਈ।
ਮੀਂਹ ਤੇ ਰੁਕ ਗਿਆ ਹੁਣ, ਥੋੜ੍ਹੀ ਥੋੜ੍ਹੀ ਹਵਾ ਚੱਲਣ ਲੱਗ ਗਈ ਆ। ਆਹ ਸਾਡਾ ਪੰਚਾਇਤੀ ਘਰ ਥੋੜ੍ਹਾ ਜਿਹਾ ਨੀਵਾਂ, ਇੱਥੇ ਪਾਣੀ ਰੁਕਿਆ, ਲੇਕਿਨ ਬਾਕੀ ਸਾਰੇ ਜਗ੍ਹਾ ਬਿਲਕੁਲ ਸਹੀ ਆ। ਪਰ ਮੌਸਮ ਜਿਹੜਾ ਅਜੇ ਵੀ ਬੜਾ ਸਾਇਲੈਂਟ ਜਿਹਾ, ਖਤਰਾ ਮਹਿਸੂਸ ਕਰਾ ਰਿਹਾ ਆ। ਤੇ ਆਪਾਂ ਲੈ ਕੇ ਆਏ ਆ ਥੋੜ੍ਹੀਆਂ ਜਿਹੀਆਂ ਰੋਟੀਆਂ, ਇਹ ਰਾਤ ਦੀਆਂ ਬਚੀਆਂ ਹੋਈਆਂ, ਇੱਦਾਂ ਇੱਥੇ ਰੱਖ ਜਾਣੀਆਂ, ਇਹਨਾਂ ਵਿਚਾਰਿਆਂ ਨੇ ਚੁੱਕ ਕੇ ਖਾ ਲੈਣੀਆਂ ਆ। ਤੇ ਬਾਕੀ ਨਾਲ ਦੀ ਨਾਲ ਹੋਰ ਬਣਾ ਕੇ ਚਲੋ ਵਿਚਾਰੇ ਆਪਣਾ ਗੁਜ਼ਾਰਾ ਕਰ ਸਕਦੇ ਆ ਨਾ। ਚੋਰੀ ਚੋਰੀ ਨਾ ਗਿਲਹਰੀ ਦੀ ਵੀਡੀਓ ਬਣਾਉਣ ਡਈ, ਗਾਲੜ ਦੀ। ਡਰ ਪੂਰਾ ਬਣਿਆ ਹੋਇਆ ਵਿਚਾਰੇ ਦੇ ਮਨ ਦੇ ਵਿੱਚ, ਜਦੋਂ ਪੰਛੀ ਲਾਗੋਂ ਉੱਡਦੇ ਆ ਨਾ ਤੇ ਨਾਲ ਹੀ ਭੱਜਣ ਦੀ ਕੋਸ਼ਿਸ਼ ਕਰਦਾ। ਮੈਂ ਥੋੜ੍ਹਾ ਜ਼ੂਮ ਕਰਕੇ ਦਿਖਾਉਂਦੀ ਆ। ਤੇ ਜਦੋਂ ਦੋਵਾਂ ਹੱਥਾਂ ਨਾਲ ਬਹਿ ਕੇ ਖਾਂਦਾ, ਬੜਾ ਹੀ ਚੰਗਾ ਲੱਗਦਾ ਵਿਚਾਰੇ ਕਿੱਦਾਂ ਨਾ। ਆਪੋ ਤਾਂ ਆਪ ਪਈ ਹੈ ਸਾਰਿਆਂ ਨੂੰ। ਓਹਲੇ ਹੋ ਗਿਆ ਥੋੜ੍ਹਾ ਜਿਹਾ, ਮੈਂ ਆਪ ਇਹਨਾਂ ਤੋਂ ਥੋੜ੍ਹਾ ਜਿਹਾ ਸਾਈਡ 'ਤੇ ਹੋਈ ਆ ਕਿ ਫਿਰ ਮੈਂ ਜਦੋਂ ਲਾਗੇ ਚਲੇ ਗਈ ਤੇ ਇਹਨਾਂ ਨੇ ਉੱਡ ਜਾਣਾ ਵਿਚਾਰਿਆਂ ਨੇ।
ਮੂੰਹ ਇੰਨੀ ਸਪੀਡ ਨਾਲ ਮਾਰਦਾ ਆ ਕਿ ਐਂ ਲੱਗਦਾ ਜਿੱਦਾਂ ਪਤਾ ਨਹੀਂ ਕਿੰਨੇ ਕੁ ਦਿਨਾਂ ਦਾ ਭੁੱਖਾ ਹੁੰਦਾ ਵਿਚਾਰਾ। ਇਹਨੂੰ ਇੰਨੀ ਕੁ ਸਮਤਾ ਦਿੱਤੀ ਰੱਬ ਨੇ ਕਿ ਪਿਛਲੇ ਪੈਰਾਂ 'ਤੇ ਬਹਿ ਕੇ ਅਗਲੇ ਦੋਵੇਂ ਹੱਥਾਂ ਦੇ ਨਾਲ ਜਿਹੜਾ ਆ ਖਾ ਲੈਂਦਾ ਤੇ ਪਹੁੰਚ ਗਿਆ ਆਪਣੇ ਟਿਕਾਣੇ 'ਤੇ। ਤੇ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਇਹੀ ਅਰਦਾਸ ਬੇਨਤੀ ਜੋਦੜੀ ਹੈ ਕਿ ਆਪੋ ਆਪਣੇ ਘਰਾਂ ਵਿੱਚ ਵੱਧ ਤੋਂ ਵੱਧ ਸਿਮਰਨ ਕਰੋ, ਸੁਖਮਨੀ ਸਾਹਿਬ ਜੀ ਦੇ ਪਾਠ ਕਰੋ, ਅਰਦਾਸ ਬੇਨਤੀ ਕਰੋ, ਸਰਬੱਤ ਦਾ ਭਲਾ ਮੰਗੀਏ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਵੇ ਬੋਲਦਿਆਂ, ਵਲੌਗ ਬਣਾਉਂਦੇ ਜੇ ਕੋਈ ਗਲਤੀ ਹੋ ਗਈ ਹੋਵੇ ਤੇ ਸਾਰੇ ਭੈਣ ਭਰਾ ਮਾਫ ਕਰਨ ਦੇ ਯੋਗ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।